ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਗੀ ਦਤਿਆਨਾਥ ਜਿਹੜੇ ਕੀ ਸਨਾਤਨ ਧਰਮ ਦੀ ਸੰਪਰਦਾ ਦੇ ਨਾਲ ਵਿਸ਼ੇਸ਼ ਕਰਕੇ ਜੁੜੇ ਹੋਏ ਨੇ ਤੇ ਇਸ ਗੱਲ ਹੀ ਜਾਣੇ ਜਾਂਦੇ ਨੇ ਤੇ ਉਹ ਇਹ ਗੱਲ ਵੀ ਜਿਹੜੀ ਆ ਦੇਖੀ ਜਾ ਰਹੀ ਆ ਕਿ ਜਦੋਂ ਵੀ ਕਦੇ ਸਿੱਖ ਧਰਮ ਦੇ ਨਾਲ ਸੰਬੰਧਿਤ ਦਿਨ ਤਿਹਾੜੀ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਸੱਜਿਆਦਿਆਂ ਦਾ ਕੋਈ ਦਿਨ ਆਉਂਦਾ ਤਾ ਜੋਗੀ ਜੀ ਗੁਰਦੁਆਰਾ ਸਾਹਿਬ ਜਾ ਕੇ ਜਿੱਥੇ ਆਪਣੀ ਆਸਥਾ ਦਾ ਪ੍ਰਟਾਵਾ ਕਰਦੇ ਆ ਉਥੇ ਜਿਹੜੇ ਸਿੱਖ ਫਲਸਫੇ ਦਾ ਸਨਮਾਨ ਵੀ ਕਰਦੇ ਨੇ ਅੱਜ ਵੀ ਉਹ ਵਿਸਾਖੀ ਦੇ ਦਿਹਾੜੇ ਤੇ ਆਪਣੇ ਸੂਬੇ ਦੇ ਅੰਦਰ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿਹੜੇ ਆ ਉਹ ਪਹੁੰਚਦੇ ਨੇ ਤੇ ਉਥੇ ਤਕਰੀਰ ਕਰਦੇ ਨੇ ਉਸ ਤਕਰੀਰ ਦੇ ਵਿੱਚ ਬਹੁਤ ਵਿਸ਼ਾਲ ਹਿਰਦੇ ਨਾਲ ਉਹ ਇਸ ਗੱਲ ਦਾ ਖੁਲਾਸਾ ਕਰਦੇ ਨੇ ਤੇ ਸਨਮਾਨ ਕਰਦੇ ਨੇ ਕੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸਾ ਦੀ ਸਾਜਨਾ ਕੀਤੀ ਪੰਜ ਪਿਆਰੇ ਸਹਿਬਾਨ ਉਹ ਸਾਜੇ ਜਿਹੜੇ ਕੀ ਦੁਨੀਆ ਦੇ ਅੰਦਰ ਇੱਕ ਵਿਲੱਖਣ ਜਿਹੜੀ ਆ ਸਿਧਾਂਤ ਦੀ ਸਿਰਜਣਾ ਕਰਦਾ ਉਹਨਾਂ ਨੇ ਲੰਗਰ ਦੀ ਪ੍ਰਥਾ ਦਾ ਸਮਾਨ ਵੀ ਕੀਤਾ ਤੇ ਉਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਇਹ ਪ੍ਰਥਾ ਸਭੇ ਸਾਧੀ ਵਾਲ ਸਦਾਇਨ ਦੀ ਗੱਲ ਕਰਦੀ ਆ ਕੋਈ ਧਰਮ ਉੱਚਲੀ ਜਾਤ ਪਾਤ ਨੂੰ ਖਤਮ ਕਰਦੀ ਆ ਬੜੀ ਚੰਗੀ ਗੱਲ ਆ ਭਾਵੇਂ ਕਿ ਜਿਸ ਫਲਸਫੇ ਨਾਲ ਜਿਹੜੇ ਸਨਾਤਨੀ ਮਤ ਨਾਲ ਜਿਹੜੇ ਜੁੜੇ ਹੋਏ ਨੇ ਭਾਵੇਂ ਕਿ ਉਹਦੇ ਵਿੱਚ ਇਸ ਗੱਲ ਦੇ ਨਾਲ ਵੱਡਾ ਕੋਈ ਮੇਲ ਨਹੀਂ ਖਾਂਦਾ ਪਰ ਉਹਨਾਂ ਦੀ ਇਹ ਕਈ ਗੱਲ ਦਾ ਅਸੀਂ ਸਨਮਾਨ ਤੇ ਸਤਿਕਾਰ ਕਰਦੇ ਹਾਂ ਇੱਕ ਹੋਰ ਜਿਹੜੀ ਫਿਕਰਮੰਦੀ ਕੀਤੀ ਆ ਜਿਸ ਗੱਲ ਦੀ ਅੱਜ ਵੀਡੀਓ ਵਿੱਚ ਚਰਚਾ ਕੀ ਪੰਜਾਬ ਦੇ ਅੰਦਰ ਧਰਮ ਪਰਵਰਤਨ ਹੋ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਦੇਸ਼ ਦੇ ਅੰਦਰ ਧਰਮ ਪਰਵਰਤਨ ਦੇ ਬੜੇ ਬੜੇ ਕੇਸ ਆਏ ਬਹੁਤ ਸਾਰੇ ਮਸਲੇ ਆਏ ਵੱਡੀ ਗੱਲ ਹੈ ਪਰ ਪੰਜਾਬ ਧਰਮ ਪਰिवर्तन ਦੇ ਬਾਰੇ ਦੇ ਵਿੱਚ ਹਮੇਸ਼ਾ ਫਿਕਰਮੰਦ ਹੈ ਸਿੱਖ ਸਦਾਵਾਂ ਫਿਕਰਮੰਦ ਨੇ ਸ੍ਰੀ ਕਾਲਕਟਖ ਸਾਹਿਬ ਇਸ ਗੱਲ ਹੀ ਫਿਕਰਮੰਦ ਹੈ ਇਹ ਗੱਲ ਵੀ ਜਾਣੀ ਜਾਂਦੀ ਹੈ ਕਿ ਧਰਮ ਪਰिवर्तन ਦੇ ਮਾਮਲੇ 'ਚ ਔਰੰਗਜ਼ੇਬ ਦੇ ਉਸ ਜ਼ਾਲਮਾਨਾ ਰਵੱਈਏ ਦੇ ਖਿਲਾਫ ਜਦੋਂ ਕਸ਼ਮੀਰੀ ਪੰਡਤ ਆਏ ਤੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਹਰ ਅਵਸਥਾ 'ਚ ਆਪਰੇ ਪਿਤਾ ਜੀ ਨੂੰ ਕਿਹਾ ਕਿ ਜੇ ਇਹਨਾਂ ਦੀ ਗਵਾਹ ਫੜ ਸਕਦਾ ਤੇ ਗੁਰੂ ਨਾਨਕ ਦਾ ਦਬਾਅ ਫੜ ਸਕਦਾ ਦੁਨੀਆ ਦੇ ਵਿੱਚ ਮਰਖਣ ਸ਼ਹਾਦਤ ਜਿਹੜੀ ਆ ਧਰਮ ਪਰिवਰਤਨ ਦੇ ਖਿਲਾਫ ਹੋਈ ਕਿਉਂਕਿ ਸਿੱਖ ਇਸ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਸੋ ਅੱਜ ਜਿਹੜੀ ਗੱਲ ਇਹ ਕਰ ਰਹੇ ਨੇ ਜੋਗੀ ਜੀ ਬਿਲਕੁਲ ਠੀਕ ਆ ਅਸੀਂ ਤੁਹਾਡੀ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਇਹਦੇ ਵਿੱਚ ਸਰਕਾਰਾਂ ਦਾ ਵੀ ਵੱਡਾ ਰੋਲ ਆ ਜਾਂ ਉਹਨਾਂ ਦੀ ਗੈਰ ਜ਼ਿੰਮੇਵਾਰੀ ਗੱਲ ਹੈ ਜਰੂਰ ਸਾਨੂੰ ਸੋਚਣੀ ਪਵੇਗੀ ਜਿਹੜਾ ਧਰਮ ਪਰਿਵਰਤਨ ਸਰਕਾਰੀ ਅੰਕੜਿਆਂ ਵਿੱਚ ਉਸ ਨੂੰ ਦਰਜ ਕਿਉਂ ਨਹੀਂ ਕੀਤਾ ਜਾਂਦਾ ਆਰਥਿਕ ਤੌਰ ਤੇ ਸ਼ੋਸ਼ਣ ਕੀਤਾ ਜਾਂਦਾ ਲੋਕਾਂ ਨੂੰ ਗੁਲਾਮਾਇਆ ਜਾਂਦਾ ਇਹਨਾਂ ਦੇ ਖੱਲ ਕਿਉਂ ਨਹੀਂ ਪਾਈ ਜਾਂਦੀ ਕਈ ਤਰ੍ਹਾਂ ਦੇ ਜਿਹੜੇ ਜਿਹੜੀਆਂ ਸੰਸਥਾਵਾਂ ਨੇ ਪੈਂਟੇਕੋਸਟਲ ਕੋਸਟਲ ਜਿਹੜਾ ਚਰਚਾ ਉਹਦੀ ਫੰਡਿੰਗ ਦਾ ਮਸਲਾ ਵਾ ਤੇ ਇਹ ਗੱਲਾਂ ਜਿਹੜੀਆਂ ਸਾਨੂੰ ਦੇਖਣੀਆਂ ਚਾਹੀਦੀਆਂ ਤੇ ਜਿਹੜੀ ਸੰਸਥਾ ਸਿੱਖਾਂ ਦੀ ਸੰਸਥਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਨਵਤਾ ਦੇ ਭਲੇ ਦੀ ਗੱਲ ਕਰਨੀ ਹੈ ਸਿੱਖਾਂ ਦੇ ਸਿਧਾਂਤ ਦਾ ਪ੍ਰਚਾਰ ਕਰਨਾ ਉਸ ਨੂੰ ਤੋੜਿਆ ਜਾ ਰਿਹਾ ਉਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਬੜੇ ਸਾਜ਼ਿਸ਼ੀ ਢੰਗ ਨਾਲ ਸਿੱਖਾਂ ਦੇ ਜਿਹੜੇ ਸਾਹਮਣੇ ਤਖਤ ਚਬਾ ਨੇ ਹਯੂਰ ਸਾਹਿਬ ਪੜਨਾ ਸਾਹਿਬ ਦਿੱਲੀ ਕਮੇਟੀ ਹਰਿਆਣਾ ਕਮੇਟੀ ਬਣ ਗਈ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਜਾ ਰਿਹਾ ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਕੰਮ ਕਰ ਰਹੀ ਹੈ ਸੋ ਜਿਹੜੀ ਫਿਕਰਮੰਦੀ ਜੋਗੀ ਜੀ ਤੁਸੀਂ ਕੀਤੀ ਆ ਉਹਦਾ ਅਸੀਂ ਤੁਹਾਨੂੰ ਵਿਸ਼ਵਾਸ ਦੋਨੇ ਆ ਕਿ ਸਿੱਖ ਇਸ ਗੱਲ ਲਈ ਬਹੁਤ ਫਿਕਰਮੰਦ ਨੇ ਤੁਹਾਡੀ ਇਹ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਵੱਡੇ ਦਿਲ ਤੇ ਫਰਾਗ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬਾਂ ਤੇ ਇਹ ਜਿਹੜੀਆਂ ਸਰਕਾਰਾਂ ਦੀ ਸਾਜਨਾ ਕਬਜ਼ੇ ਹੋਏ ਨੇ ਚਾਹੇ ਤੁਹਾਡੇ ਜੁਪੀ ਦੇ ਅੰਦਰ ਜਿਹੜਾ ਗੁਰਦੁਆਰਾ ਜੰਗੋਦਰੀ ਸਾਹਿਬ ਮੰਗੂ ਮੱਠ ਸਾਹਿਬ ਕਿਰਾ ਡਾਗਮਾਰ ਸਾਹਿਬ ਇਹਨਾਂ ਗੁਰਦੁਆਰਿਆਂ ਲਈ ਤੁਸੀਂ ਜਰੂਰ ਆਵਾਜ਼ ਬੁਲੰਦ ਕਰੋ ਤੁਹਾਡੀ ਧਰਮ ਪ੍ਰਤੀ ਆਸਥਾ ਦੇ ਮੱਦੇਨਜ਼ਰ ਸਿੱਖੀ ਦੇ ਫਰਸ਼ਵੇਂ ਦੇ ਲਈ ਤੁਹਾਡੇ ਮੰਦੇ ਅੰਦਰ ਇਹ ਜਿਹੜੇ ਵਰਵਲੇ ਨੇ ਇਹਨਾਂ ਦੇ ਮੱਦੇਨਜ਼ਰ ਤੁਹਾਡੇ ਤੋਂ ਅਸੀਂ ਆਸ ਕਰਦੇ ਹਾਂ ਕਿ ਸਿੱਖ ਸੰਸਥਾਵਾਂ ਦੇ ਖਿਲਾਫ ਜਿਹੜੀ ਸਾਜ਼ਿਸ਼ ਦਿੱਲੀ ਚ ਬੈਠ ਕੇ ਹੋ ਰਹੀ ਆ ਉਸ ਨੂੰ ਠਲ ਪਾਉਣ ਲਈ ਗੁਰਦਾਰਾ ਸਾਹਿਬ ਦੇ ਜਿਹੜੇ ਸੇਵਾ ਸੰਭਾਲ ਆ ਜਿਹੜੇ ਕਬਜ਼ੇ ਚ ਲੈ ਗਏ ਨੇ ਸਰਕਾਰਾਂ ਵੱਲੋਂ ਉਹਨਾਂ ਨੂੰ ਵਾਪਸ ਲੋਣ ਲਈ ਤੁਸੀਂ ਜ਼ਰੂਰ ਹਾਜ਼ਰ ਆਲਾ ਮਾਰੋਗੇ ਪਾਰਟੀ ਮਦਰ ਤੋਂ ਉੱਪਰ ਉੱਠ ਕੇ ਇਸ ਗੱਲ ਲਈ ਤੁਸੀਂ ਆਵਾਜ਼ ਬੁਲੰਦ